ਦੁਕਾਨ ਤੋਂ ਨਾਰਮਲੀ ਘਰੇ ਜਾ ਰਹੇ ਸੀਗੇ, ਘਰ ਜਾਂਦੇ ਹੀ ਰਸਤੇ ਦੇ ਵਿੱਚ ਹੀ ਉਹ ਅਚਾਨਕ ਹੀ ਬਾਈਕ ਸਵਾਰ, ਤਿੰਨ ਬਾਈਕ ਸਵਾਰ ਅੱਗੇ ਆਏ, ਐਕਟਿਵਾ ਦੇ ਅੱਗੇ ਬਾਈਕ ਲਾਤਾ, ਬਾਈਕ ਦੇ ਅੱਗੇ ਲਾ ਕੇ ਹੀ ਸਰ ਉਤਰਦੇ ਸਾਰ ਹੀ ਉਹਨਾਂ ਨੇ ਦਾਤ ਕੱਢਿਆ, ਕਿਰਪਾਨਾਂ ਕੱਢੀਆਂ, ਚਾਲ ਆਂਗੇ ਜੀ, ਕਹਿੰਦੇ ਕੱਢੋ ਆਪਣੇ ਜੇਬ 'ਚ ਜੋ ਸਮਾਨ ਹੈ ਕੱਢੋ। ਇੱਕ ਨੇ ਇਹਦੇ ਸਿਰ ਤੇ ਮਾਰਿਆ ਦਾਤ ਸੀ, ਇੱਕ ਉਂਗਲ ਤੇ ਮਾਰਿਆ ਦਾਤ, ਪੈਰ ਤੇ ਮਾਰਿਆ। ਸਰ ਸਿਰ ਤੇ ਚਾਰ ਟਾਂਕੇ ਲੱਗੇ, ਅਗਲੇ ਦੇ ਉਂਗਲ ਤੇ ਦੋ ਟਾਂਕੇ ਲੱਗੇ ਆ।
ਬੇਰਹਿਮੀ ਨਾਲ ਮਾਰੇ, ਹੁਣ ਮੈਨੂੰ ਡੇਗ ਤਾ ਉਹਨਾਂ ਨੇ ਮਾਰ ਕੇ, ਤੇ ਉੱਤੋਂ ਵੀਹ ਹਜ਼ਾਰ ਦਾ ਮੋਬਾਈਲ ਲੈ ਗਏ। ਥੋੜ੍ਹੇ ਜਿਹੇ ਚਾਰ ਮਹੀਨੇ ਪਹਿਲੇ ਹੀ ਖਰੀਦਿਆ ਸੀਗਾ ਤੇ ਭਈਆ ਕੋਲ ਪਰਸ ਵਗੈਰਾ ਲੈ ਗਏ।
ਮੈਨੂੰ ਸਮਝ ਨਹੀਂ ਆਉਂਦੀ ਸਰ ਬਾਹਰ ਕਿੱਦਾਂ ਆ ਜਾਂਦੇ ਆ, ਮਿੰਟ 'ਚ ਸਰ ਬਾਹਰ ਆ ਜਾਂਦੇ ਆ। ਬਾਹਰ ਆਉਣ ਤੋਂ ਬਾਅਦ ਵੀ ਸਰ ਵਾਰਦਾਤਾਂ ਕਰਨ ਲੱਗ ਜਾਂਦੇ ਆ। ਉਹਨਾਂ ਨੂੰ ਕਿਸੇ ਚੀਜ਼ ਦਾ ਖੌਫ ਹੀ ਨਹੀਂ, ਇੰਨਾ ਨਸ਼ੇ 'ਚ ਡੁੱਬੇ ਹੁੰਦੇ ਆ ਸਰ, ਨਸ਼ੇ ਦੇ ਵਿੱਚ ਅਗਲੇ ਕਿਸੇ ਨੂੰ ਵੀ ਕੁਝ ਵੀ ਮਾਰ ਦਿੰਦੇ ਆ, ਉਹਨਾਂ ਨੂੰ ਕੁਝ ਹੋਸ਼ ਨਹੀਂ ਹੁੰਦੀ।
ਲੁਧਿਆਣਾ ਦੇ ਵਿੱਚ ਲਗਾਤਾਰ ਦਿਨੋ ਦਿਨ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਲੁਧਿਆਣਾ ਦੇ ਰਾਮਨਗਰ ਮੁੰਡੀਆਂ ਇਲਾਕੇ ਚੋਂ ਆ ਰਿਹਾ, ਜਿੱਥੋਂ ਘਰ ਜਾਂਦੇ ਦੋ ਭਰਾਵਾਂ ਨੂੰ ਉਸ ਵੇਲੇ ਘਰ ਜਾਂਦੇ ਹੋਏ ਵ- ਜਿਹੜੇ ਲੁੱਟ ਖੋਹ ਵਾਲਿਆਂ ਨੇ ਇੰਨਾ ਬੁਰੀ ਤਰੀਕੇ ਨਾਲ ਕੁੱਟਿਆ, ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ ਤੇ ਜਿਸ ਦੇ ਵਿੱਚ ਉਹਨਾਂ ਕੋਲੋਂ ਉਹਨਾਂ ਪਰਸ, ਮੋਬਾਈਲ ਤੇ ਐਕਟਿਵਾ ਦੀ ਚਾਬੀ ਖੋਹ ਕੇ ਲੈ ਗਏ। ਦੋਨੋਂ ਬ੍ਰਦਰ ਨਾਲ ਮੌਜੂਦ ਨੇ। ਮਾਮਲਾ ਕੀ ਸੀ, ਕਿੱਦਾਂ ਲੁੱਟਿਆ ਤੁਹਾਨੂੰ?
ਸਰ ਆਪਾਂ ਦੁਕਾਨ ਤੋਂ ਨਾਰਮਲੀ ਘਰੇ ਜਾ ਰਹੇ ਸੀਗੇ, ਘਰ ਜਾਂਦੇ ਹੀ ਰਸਤੇ ਦੇ ਵਿੱਚ ਹੀ ਦ- ਘਰ ਤੋਂ ਥੋੜ੍ਹਾ ਦੂਰ ਦੋ ਚਾਰ ਗਲੀਆਂ ਪਹਿਲੇ ਹੀ ਆਪਾਂ ਐਕਟਿਵਾ ਆਰਾਮ ਨਾਲ ਹੀ ਜਾ ਰਹੇ ਸੀਗੇ। ਉਹ ਅਚਾਨਕ ਹੀ ਬਾਈਕ ਸਵਾਰ, ਤਿੰਨ ਬਾਈਕ ਸਵਾਰ ਅੱਗੇ ਆਏ, ਐਕਟਿਵਾ ਦੇ ਅੱਗੇ ਬਾਈਕ ਲਾਤਾ, ਬਾਈਕ ਦੇ ਅੱਗੇ ਲਾ ਕੇ ਹੀ ਸਰ ਉਤਰਦੇ ਸਾਰ ਹੀ ਉਹਨਾਂ ਨੇ ਦਾਤ ਕੱਢਿਆ, ਕਿਰਪਾਨਾਂ ਕੱਢੀਆਂ, ਚਾਲ ਆਂਗੇ ਜੀ, ਕਹਿੰਦੇ ਕੱਢੋ ਆਪਣੇ ਜੇਬ 'ਚ ਜੋ ਸਮਾਨ ਹੈ ਕੱਢੋ। ਸਰ ਸਮਾਨ ਕੱਢਣ ਤੋਂ ਪਹਿਲੇ ਹੀ ਸਰ ਉਹਨਾਂ ਨੂੰ ਅ, ਸਿੱਧਾ ਹੀ ਸ਼ੂਟ ਕਰਨ ਲੱਗੇ, ਦਾਤ ਮਾਰਨ ਲੱਗੇ, ਕਿਰਪਾਨਾਂ ਲਾਉਣ ਲੱਗੇ। ਇੱਕ ਨੇ ਇਹਦੇ ਸਿਰ ਤੇ ਮਾਰਿਆ ਦਾਤ ਸੀ, ਇੱਕ ਉਂਗਲ ਤੇ ਮਾਰਿਆ ਦਾਤ, ਪੈਰ ਤੇ ਮਾਰਿਆ। ਸਰ ਸਿਰ ਤੇ ਚਾਰ ਟਾਂਕੇ ਲੱਗੇ, ਅਗਲੇ ਦੇ ਉਂਗਲ ਤੇ ਦੋ ਟਾਂਕੇ ਲੱਗੇ ਆ, ਪੈਰ ਤੇ ਟਾਂਕੇ ਲੱਗੇ। ਸਰ ਪੂਰੀ ਤਰ੍ਹਾਂ ਫੱਟੜ ਕਰਤਾ ਤੇ ਦੂਜੇ ਤਿੰਨ, ਇੱਕ ਸਰ ਮੇਰੇ ਕਿੱਥੇ ਦਾਤ ਮਾਰਿਆ, ਇੱਥੇ ਮਾਰਿਆ, ਤਿੰਨ ਚਾਰ ਸਰ ਮੇਰੇ ਹੱਥ ਤੇ ਦਾਤ ਵੱਜੇ। ਚਲੋ ਪਰਮਾਤਮਾ ਦੀ ਕਿਰਪਾ ਸਗੋਂ ਸਰ ਬਚਾਅ ਹੋ ਗਿਆ, ਪਰ ਸਰ ਇੰਨੀ ਬੇਰਹਿਮੀ ਬੇਰਹਿਮੀ ਨਾਲ ਮਾਰਦੇ ਪਏ ਸੀ ਸਰ, ਸਮਝ ਤੋਂ ਬਾਹਰ ਹੈ ਕਿ ਕੀ ਹੈ ਉਸ ਸਮਝ ਨਹੀਂ ਆ ਰਹੀ ਸਰ ਉਹਨਾਂ ਦੇ ਕੀ ਚੱਕਰ, ਕਿ ਅਗਲੇ ਚਾਹੁੰਦੇ ਕੀ ਸੀਗੇ ਕਿ ਸਮਾਨ ਵੀ ਦੇ ਤਾ, ਮਾਰਨ ਵੀ ਲੱਗ ਗਏ। ਆਪਣੇ ਬਸ ਤੋਂ ਬਾਹਰ ਸੀਗੇ, ਨਸ਼ੇੜੀ ਸੀਗੇ ਪ੍ਰੋਪਰ ਨਾ, ਕਿ ਉਹਨਾਂ ਨੂੰ ਖੁਦ ਨੂੰ ਹੋਸ਼ ਨਹੀਂ ਸੀਗੀ ਇੰਨੀ ਕੁ।
ਇਸ ਟਾਈਮ ਕਿੰਨਾ ਸੀਗਾ ਜਦੋਂ ਤੁਸੀਂ ਘਰੇ ਜਾ ਰਹੇ ਸੀਗੇ ਤੇ ਜਾ ਕਿੱਥੋਂ ਤੋਂ ਕਿੱਥੇ ਰਹੇ ਸੀ?
ਸਰ ਜਿਸ ਟਾਈਮ ਵਾਰਦਾਤ ਹੋਈ ਉਹ ਬਾਰਾਂ ਪੰਜਾਹ ਤੋਂ ਬਾਰਾਂ ਪਚਵੰਜਾ ਦਾ ਟਾਈਮ ਸੀਗਾ ਤੇ ਆਪਾਂ ਆਪਣੇ ਸ਼ੋਪ ਤੋਂ ਆਪਣੇ ਘਰੇ ਜਾ ਰਹੇ ਸੀ।
ਤੇ ਕਦੀ ਉਹਨਾਂ ਨੂੰ ਦੇਖਿਆ ਸੀਗਾ ਕਿ ਲੰਘਦੇ ਵੜਦੇ ਕਦੀ ਦਿਖੇ ਹੋਣ ਉਸ ਏਰੀਏ 'ਚ?
ਸਰ ਨੋਰਮਲੀ ਐਕਚੁਅਲੀ ਉਹਨਾਂ ਨੂੰ ਦੇਖਿਆ ਨਹੀਂ ਗਾ ਸਰ, ਉਹ ਨੋ ਵੈਸੇ ਹੀ ਇਸ ਚੀਜ਼ ਦੇ ਵਿੱਚ ਹੀ ਹੈ ਸਰ। ਉਹ ਜਿਵੇਂ ਕਿ ਆਪਾਂ ਘਰ ਜਾ ਰਹੇ ਸੀਗੇ, ਸਾਨੂੰ ਜਿਵੇਂ ਕਿ ਸਰਕਾਰੀ ਸੀਸੀਟੀਵੀ ਕੈਮਰੇ ਤੋਂ ਸੁਰਜੀਤ ਸਿੰਘ ਸੈਣੀ ਇੰਚਾਰਜ ਮੁੰਡਿਆ ਕਲਾਂ ਦੇ, ਉਹਨਾਂ ਨੇ ਸਾਨੂੰ ਦਿਖਾਇਆ ਕਿ ਸਾਰਾ ਇਹਨਾਂ ਦਾ ਕੀ ਸੀਗਾ, ਪਿੱਛੇ ਬੈਕਗ੍ਰਾਉਂਡ ਚੈੱਕ ਕੀਤਾ। ਸਰ ਗਿਆਰਾਂ ਛੱਤੀ ਤੇ ਹੀ ਉਹ ਚੌਂਕ ਤੇ ਖੜ੍ਹੇ ਹੋਏ ਸੀ। ਚ- ਚੌਂਕ ਤੋਂ ਖੜ੍ਹੇ ਹੋ ਕੇ ਤਿੰਨ ਚਾਰ ਚੌਂਕ ਅੱਗੇ ਜਾ ਕੇ ਸਰ ਸ਼ੇਰਪੁਰ ਗਏ, ਸਮਰਾਲਾ ਚੌਂਕ ਗਏ, ਵਰਤਮਾਨ ਗਏ, ਅਸੀਂ ਰਸਤੇ ਏਰੀਏ ਲੰਘ ਕੇ ਸਰ ਸ਼ੇਰਪੁਰ ਤੋਂ ਖੋਹ ਮਾਰ ਕਰਕੇ ਆਪਣੇ ਘਰ ਹੀ ਜਾ ਰਹੇ ਸੀ। ਸ਼ਾਹਬਾਨ ਵਾਲੀ ਸਾਈਡ ਅੱਗੋਂ ਦਸ ਪੰਦਰਾਂ ਕਿਲੋਮੀਟਰ ਉੱਧਰ ਉਹਨਾਂ ਦਾ ਪਿੰਡ ਸੀਗਾ, ਆਪਣੇ ਘਰ ਜਾ ਰਹੇ ਸੀਗੇ। ਘਰ ਜਾਂਦੇ ਸਰ ਆਪਾਂ ਵੈਸੇ ਹੀ ਨੋਰਮਲ ਜਾ ਰਹੇ ਸੀ, ਉਹਨਾਂ ਨੇ ਦੇਖਿਆ ਦੋ ਬੰਦੇ ਇਕੱਲੇ ਜਾ ਰਹੇ ਆ, ਕਿ ਇਹਨਾਂ ਨਾਲ ਹੀ ਵਾਰਦਾਤ ਕਰ ਲਈਏ, ਲੁੱਟ ਖੋਹ ਕਰ ਲਈਏ, ਕਿ ਸਾਡੇ ਐਕਟਿਵਾ ਦੇ ਅੱਗੇ ਬਾਈਕ ਲਾ ਕੇ ਸਰ ਵਾਰਦਾਤ ਸਾਡੇ ਨਾਲ ਕਰਨ ਲੱਗ ਗਏ।
ਤੇ ਜਿਹੜੀ ਸੀਸੀਟੀਵੀ ਦੇਖੀ, ਉਹਦੇ ਵਿੱਚ ਤਾਂ ਬੜੀ ਬੇਰਹਿਮੀ ਨਾਲ ਤੁਹਾਨੂੰ ਦੋਨੋਂ ਬ੍ਰਦਰ ਨੂੰ ਕੁੱਟਦੇ ਪਏ ਨੇ, ਤੇ ਉਸ ਟਾਈਮ ਕੋਈ ਉੱਥੋਂ ਲੰਘਦਾ ਵੜਦਾ ਕਿਸੇ ਨੇ ਰੌਲਾ ਨਹੀਂ ਪਾਇਆ?
ਸਰ ਬਾਰਾਂ ਪੰਜਾਹ ਦਾ ਟਾਈਮ ਸੀਗਾ, ਬਾਰਾਂ ਪੰਜਾਹ ਤੋਂ ਪਚਵੰਜਾ ਦੇ ਵਿੱਚ ਟਾਈਮ ਸੀਗਾ। ਨੋਰਮਲੀ ਕੋਈ ਵੀ ਏਰੀਏ 'ਚ ਚੱਲੀਏ, ਸਨਾਟਾ ਹੀ ਪਿਆ ਹੁੰਦਾ, ਪਿਆ ਹੁੰਦਾ। ਆਪਾਂ ਵੈਸੇ ਨੋਰਮਲ ਜਾ ਰਹੇ ਸੀਗੇ, ਆਪਾਂ ਅੱਗੇ ਵੀ ਜਾਂਦੇ, ਕੋਈ ਇਸੇ ਤਰੀਕੇ ਦੀ ਪ੍ਰੋਬਲਮ ਨਹੀਂ ਆਉਂਦੀ। ਉਹ ਜਾ ਰਹੇ ਸੀ ਸਰ, ਅਚਾਨਕ ਹੀ ਇਹ ਐਸੇ ਏਰੀਏ 'ਚ ਰੋਕਿਆ ਜਿੱਥੇ ਕੋਈ ਆ ਨਾ ਹੋਵੇ, ਜਾ ਨਾ ਰਿਹਾ ਹੋਵੇ। ਅਤੇ ਜਦੋਂ ਜਦੋਂ ਅਸੀਂ ਕੀਤੀ ਸਾਡੇ ਨਾਲ ਵਾਰਦਾਤ ਕੀਤੀ, ਆਪਣੇ ਸ਼ੋਰ ਮਚਾ ਰਹੇ ਸੀ, ਕਰ ਰਹੇ ਸੀਗੇ। ਥੋੜ੍ਹੀ ਬਹੁਤੀ ਉਹਨਾਂ ਨੇ ਖੋਹ ਮਾਰ ਕੀਤੀ, ਕੁੱਟ ਮਾਰ ਕੀਤੀ, ਲੁੱਟ ਖੋਹ ਕੀਤੀ ਅਤੇ ਆਪਾਂ ਚੀਕਾਂ ਮਾਰੀ। ਸਰ, ਉੱਥੇ ਝਾੜੂ ਵਾਲਾ ਸੀਗਾ, ਝਾੜੂ ਵਾਲਾ ਆ ਰਿਹਾ ਸੀਗਾ ਅੱਗੇ। ਸਰ, ਉਹਦੀ ਆਵਾਜ਼ ਸੁਣ ਕੇ ਉਹਨਾਂ ਨੇ ਦਬਕਾ ਮਾਰਿਆ, ਕੌਣ ਹੈ, ਕੌਣ? ਉਹਨਾਂ ਦੀ ਆਵਾਜ਼ ਸੁਣ ਕੇ ਸਰ ਜੋ ਵੀ ਅਗਲਿਆਂ ਨੇ ਕਰਨਾ ਸੀਗਾ ਵਾਰਦਾਤ ਕਰਕੇ ਨਿਕਲ ਗਏ, ਆਪਣਾ ਫਰਾਰ ਹੋ ਗਿਆ ਫਟਾਫਟ।
ਕਿੰਨੇ ਕੁ ਦੀ ਲੁੱਟ ਹੋਈ ਹੈ ਤੁਹਾਡੇ ਨਾਲ ਟੋਟਲ?
ਸਰ, ਮੇਰੇ ਕੋਲ ਪੰਦਰਾਂ ਸੌ ਕੁ ਰੁਪਇਆ ਸੀਗਾ ਅਤੇ ਇੱਕ ਆਧਾਰ ਕਾਰਡ ਸੀਗਾ, ਉਹਦੇ 'ਚ ਮੇਰੀ ਫੋਟੋ ਸੀਗੀ ਪਰਸ ਦੇ ਵਿੱਚ ਅਤੇ ਮੇਰੀ ਪਰਚੇਜਿੰਗ ਦੇ ਬਿੱਲ ਸੀਗੇ ਦੁਕਾਨ ਦੇ, ਉਹ ਬਿੱਲ ਸੀਗੇ ਅਤੇ ਬ੍ਰਦਰ ਦਾ ਮੋਬਾਈਲ ਲੈ ਕੇ ਗਏ ਆ।
ਤੇ ਕਹਿੰਦੇ ਐਕਟਿਵਾ ਦੀ ਚਾਬੀ ਵੀ ਖੋਹ ਕੇ ਲੈ ਗਏ ਤੁਹਾਡੇ ਕੋਲ।
ਸਰ, ਵਾਰਦਾਤ ਕਰ ਰਹੇ ਸੀ ਦੋ ਬੰਦੇ, ਉਹ ਆਪਣੀ ਕਰ ਰਹੇ ਸੀਗੇ, ਤੀਜਾ ਬੰਦਾ ਕਿ ਇੱਧਰ ਉੱਧਰ ਦੇਖਦਾ ਵੀ ਐਕਟਿਵਾ 'ਚ ਸਮਾਨ ਮੇਰਾ ਗਿਰਿਆ ਸੀ, ਚੈੱਕ ਕਰ ਰਿਹਾ ਸੀ ਕੀ ਹੈ ਕੀ ਨਹੀਂ। ਐਕਟਿਵਾ ਦੀ ਚਾਬੀ ਲਾ ਲਈ ਕਿ ਸਾਡੇ ਮਗਰ ਨਾ ਆ ਸਕੇ, ਕਿ ਘਰ ਨਾ ਜਾ ਸਕੇ। ਇਹ ਉਸ ਤੋਂ ਪਹਿਲੇ ਉਹਨਾਂ ਨੇ ਐਕਟਿਵਾ ਦੀ ਚਾਬੀ ਲਾ ਕੇ ਸਰ ਪਹਿਲੇ ਕੀਤੀ ਸੀ।
ਤੇ ਫਿਰ ਹਸਪੀਟਲ ਕਿਵੇਂ ਗਏ ਤੁਸੀਂ, ਕਿਉਂਕਿ ਐਮ ਐਲ ਆਰ ਕਟਾਈ ਹੈ?
ਸਰ, ਇਹਦੇ ਪੂਰੀ ਤਰੀਕੇ ਫੱਟੜ ਹੋਇਆ ਸੀ ਸਰ, ਸਿਰ ਤੋਂ ਬਲੀਡਿੰਗ ਆ ਰਹੀ ਸੀ, ਉਂਗਲ ਤੋਂ ਬਲੀਡਿੰਗ ਆ ਰਹੀ ਸੀ, ਚੱਲ ਨਹੀਂ ਪਾ ਰਿਹਾ ਸੀ, ਪੈਰ 'ਤੇ ਵੀ ਫ੍ਰੈਕਚਰ, ਉਹਨਾਂ ਨੇ ਦਾਤ ਮਾਰਿਆ ਹੋਇਆ ਸੀ। ਮੈਂ ਸਰ ਉਸੇ ਵਕਤ ਆਪਣੇ ਪਾਪਾ ਨੂੰ ਫੋਨ ਕੀਤਾ, ਪਾਪਾ ਨੂੰ ਫੋਨ ਕਰਕੇ ਬੁਲਾਇਆ ਕਿ ਆ ਜਾਓ, ਘਰ ਨਾਲ ਹੀ ਸੀਗਾ। ਪਾਪਾ ਆ ਗਏ, ਦੋ ਮਿੰਟ ਦੇ ਅੰਦਰ ਹੀ ਪਾਪਾ ਆ ਗਏ ਸਰ। ਫਿਰ ਸਗੋਂ ਐਕਟਿਵਾ ਦੇ ਵਿੱਚ ਇਹਨੂੰ ਬਿਠਾ ਕੇ ਸਿਵਲ ਦੇ ਹੋਰ ਸਿਵਲ ਦੇ ਵਿੱਚ ਜਾ ਕੇ ਇਹਦਾ ਪਰਚਾ ਕਰਾਇਆ ਕਿ ਇਹਦੀ ਟਰੀਟਮੈਂਟ ਕਰਾਇਆ। ਚਾਰ ਟਾਂਕੇ ਇਹਦੇ ਸਰ ਸਿਰ 'ਤੇ ਲੱਗੇ, ਦੋ ਉਂਗਲ 'ਤੇ ਲੱਗੇ ਸਰ, ਇੱਕ ਪੈਰ 'ਤੇ ਲੱਗੇ ਸਰ। ਰਾਤ ਦਾ ਟਾਈਮ ਸੀਗਾ ਅਤੇ ਫਿਰ ਉਸ ਤੋਂ ਬਾਅਦ ਆਪਾਂ ਤਿੰਨ ਵਜੇ ਤੱਕ ਘਰੇ ਆਏ। ਇਸ ਤੋਂ ਬਾਅਦ ਨੌ- ਸਵੇਰੇ ਹੀ ਜਾ ਕੇ ਆਪਾਂ ਮੋਰਨਿੰਗ ਜਾ ਕੇ ਸਰ ਉਹਨਾਂ ਦੇ ਖਿਲਾਫ ਰਿਪੋਰਟ ਲਿਖਵਾਈ।
ਤੇ ਤੁਹਾਡੇ ਨਾਲ ਕੁੱਟਮਾਰ ਹੋਈ ਹੈ, ਤੁਹਾਡੇ ਕਿੰਨੇ ਕੁ ਟਾਂਕੇ ਆਏ?
ਸਰ, ਸਿਰ ਤੇ ਚਾਰ ਟਾਂਕੇ ਲੱਗੇ, ਫਿੰਗਰ ਤੇ ਦੋ ਲੱਗੇ ਤੇ ਪੈਰ ਤੇ ਇੱਕ ਲੱਗਾ ਹੈ।
ਤੇ ਤੁਸੀਂ ਨਾਲ ਦੋਨੋਂ ਬ੍ਰਦਰ ਜਾ ਰਹੇ ਸੀ, ਕਦੀ ਇੱਦਾਂ ਹੋਇਆ ਕਿ ਪਹਿਲਾਂ ਕਦੀ ਉਹਨਾਂ ਨੂੰ ਦੇਖਿਆ ਹੋਵੇ?
ਪਹਿਲਾਂ ਸਰ ਕੁਛ ਵੀ ਨਹੀਂ ਹੋਇਆ, ਨਾ ਹੀ ਆਪਾਂ ਉਹਨਾਂ ਨੂੰ ਦੇਖਿਆ, ਨਾ ਹੀ ਉਹ ਸਾਨੂੰ ਜਾਣਦੇ ਸੀ। ਨਸ਼ੇੜੀ ਬੰਦੇ ਸੀ, ਅਨਨੋਨ ਬੰਦੇ ਸੀ। ਉਹਨਾਂ ਨੇ ਅਟੈਕ ਕੀਤਾ ਤੇ ਪੂਰੇ ਦਾਤ ਦੂਤ ਚੰਗੇ ਤਰੀਕੇ ਨਾਲ ਮਾਰੇ, ਬੇਰਹਿਮੀ ਨਾਲ ਮਾਰੇ। ਹੁਣ ਮੈਨੂੰ ਡੇਗ ਤਾ ਉਹਨਾਂ ਨੇ ਮਾਰ ਕੇ ਤੇ ਉੱਤੋਂ ਵੀਹ ਹਜ਼ਾਰ ਦਾ ਮੋਬਾਈਲ ਲੈ ਗਏ। ਪਿਛ ਥੋੜ੍ਹੇ ਜਿਹੇ ਚਾਰ ਮਹੀਨੇ ਪਹਿਲੇ ਹੀ ਖਰੀਦਿਆ ਸੀਗਾ ਤੇ ਭਈਆ ਕੋਲ ਪਰਸ ਵਗੈਰਾ ਲੈ ਗਏ। ਤੇ ਉਹ ਉਸ ਤੋਂ ਬਾਅਦ ਥਾਣੇ ਦੇ ਵਿੱਚ ਵੀ ਸਾਨੂੰ ਧਮਕੀਆਂ ਦੇ ਰਹੇ ਕਿ ਤੁਹਾਨੂੰ ਚੁਕਵਾ ਦਾਂਗੇ, ਤੁਹਾਨੂੰ ਐਡਰੈਸ ਤਾਂ ਆ ਹੀ ਜਾਣਾ ਤੁਹਾਡੇ ਐਫ ਆਈ ਆਰ ਦੇ ਵਿੱਚ, ਤੁਹਾਨੂੰ ਚੁਕਵਾ ਦਾਂਗੇ, ਘਰੋਂ ਚੱਕ ਲਾਂਗੇ, ਤਿੰਨ ਚਾਰ ਮਹੀਨੇ 'ਤੇ ਮੈਨੂੰ ਬੇਲ ਮਿਲ ਜਾਣੀ, ਕਿੱਥੇ ਤੱਕ ਭੱਜੇਗਾ, ਇੱਦਾਂ ਸਭ ਧਮਕੀਆਂ ਚੱਲੀਆਂ ਸੀ ਉੱਥੇ ਥਾਣੇ ਦੇ ਵਿੱਚ।
ਜੋ ਥਾਣੇ ਜਾਓ ਨਾ, ਆਮ ਬੰਦਾ ਡਰਦਾ, ਤੁਹਾਡੇ ਮੇਰੇ ਵਰਗਾ ਚੱਲ ਜਾਵੇ, ਅਸੀਂ ਤਾਂ ਥ- ਥਾਣੇ ਚੱਲ ਜਾਈਏ ਤੇ ਪੁਲਿਸ ਵਾਲਿਆਂ ਅੱਗੇ ਜ਼ਬਾਨ ਨਹੀਂ ਖੁੱਲਦੀ। ਕਿਵੇਂ ਉਹ ਇੱਦਾਂ ਗੱਲ ਕਰਕੇ ਥਾਣੇ?
ਸਰ, ਮੈਂ ਤਾਂ ਆਪ ਹੈਰਾਨ ਹਾਂ। ਪਹਿਲੀ ਵਾਰ ਮੈਂ ਥਾਣੇ ਗਿਆ ਤੇ ਪਹਿਲੀ ਉੱਥੋਂ ਦੇਖਿਆ ਵੀ ਇੱਧਰ ਦੇ ਸੀਨ ਦੇਖ ਕੇ ਪਹਿਲੀ ਵਾਰ ਸਾ- ਮਤਲਬ ਨਸ਼ੇੜੀ ਲੋਕ ਮੈਨੂੰ ਉੱਥੇ ਥਾਣੇ ਦੇ ਵਿੱਚ ਹੀ ਧਮਕੀ ਦੇ ਰਹੇ। ਉੱਤੋਂ ਤਾਂ ਮੈਂ ਉੱਥੇ ਡਰ ਹੀ ਗਿਆ ਸੀ ਕਿ ਮੇਰੇ ਸੱਚੀ ਨਾ ਹੋ ਜਾਵੇ, ਮਤਲਬ ਧਮਕੀ ਹੋਰ ਕਰ ਦੇਣ, ਬਾਹਰ ਆ ਕੇ ਮਾਰ ਦੇਣ।
ਉੱਥੇ ਇੰਚਾਰਜ ਸਾਹਿਬ ਨਾਲ ਨਹੀਂ ਗੱਲਬਾਤ ਕੀਤੀ?
ਸੁਰਜੀਤ ਸਰ ਨਾਲ ਗੱਲ ਹੋਈ ਸੀ ਸਰ, ਉਹ ਕਹਿੰਦੇ ਆਪਾਂ ਪੂਰੀ ਕਾਰਵਾਈ ਕਰਾਂਗੇ ਤਾਂ ਤੁਹਾਨੂੰ ਸ- ਕਰਕੇ ਦੇਵਾਂਗੇ ਕਲੀਅਰ ਹੁਣ ਇਹਨਾਂ ਦਾ।
ਸਰ, ਉਹ ਆਪਣੇ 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 ਵੱਲੋਂ ਪੂਰਾ ਭਰਾ ਨੂੰ ਡਰਾ ਰਹੇ ਕਿ ਆਪਣੀ ਇਹ, ਕੀ ਕਹਿੰਦੇ ਆ, ਜੋ ਵੀ ਐਫ ਆਈ ਆਰ ਹੈ ਦਰਜ ਕੀਤੀ ਹੈ ਵਾਪਸ ਲੈਣ ਕੀ ਧਮਕਾ ਰਹੇ ਕਿ ਤੇਰੇ ਨਾਲ ਮੈਂ ਬਾਅਦ 'ਚ ਇਹ ਕਰੂੰਗਾ, ਇਹ ਕਰੂੰਗਾ। ਸਰ, ਉਹਨਾਂ ਦੇ ਖਿਲਾਫ ਆਲਰੇਡੀ ਪੰਜ ਪੰਜ, ਛੇ ਛੇ, ਸੱਤ ਸੱਤ ਪਰਚੇ ਦਰਜ ਹੈ। ਜਿਹੜੇ ਤਿੰਨ ਬੰਦੇ ਆ, ਤਿੰਨਾਂ ਦੇ ਬੰਦਿਆਂ ਦੇ ਖਿਲਾਫ ਪੰਜ ਪੰਜ, ਛੇ ਛੇ ਪਰਚੇ ਦਰਜ ਹੈ। ਮੈਨੂੰ ਸਰ ਸਰਕਾਰ ਤੋਂ ਇੱਕ ਅਰਦਾਸ ਹੈ ਕਿ ਇਹ ਸਿਫਾਰਿਸ਼ ਆਪਾਂ ਕਹਿੰਦੇ ਹਾਂ ਕਿ ਉਹਨਾਂ ਨੂੰ ਘੱਟ ਤੋਂ ਘੱਟ ਵੱਧ ਤੋਂ ਵੱਧ ਸਜ਼ਾ ਮਿਲੇ ਕਿ ਦੁਬਾਰਾ ਕਰਨ ਚੀਜ਼ ਕਰਨ ਤੋਂ ਨਾ ਕਤਰਾਵੇ। ਉਹਨਾਂ ਸਰ ਖੌਫ ਹੀ ਨਹੀਂ ਹੈਗਾ ਕਿਸੇ ਚੀਜ਼ ਦਾ ਸਰ।
ਉਤੋਂ ਉਹਨਾਂ ਦੀ ਮੰਮੀ ਵਗੈਰਾ ਉਹ ਕਹਿ ਕਮ ਸਰ ਦੇ ਸਾਹਮਣੇ ਕਹਿੰਦੀ, ਮੇਰੇ ਮੁੰਡੇ ਨੂੰ ਛਡਾ ਛੁਡਾ, ਮਾਫ ਕਰ ਲੈ, ਛੁਡਾ ਲਾ, ਕੇਸ ਵਾਪਸ ਲੈ ਲੈ, ਮੈਂ ਜੋ ਤੂੰ ਕਹੇਂਗਾ ਉਹ ਕਰ ਲਾਂਗੇ, ਹੁਣ ਐਤਕੀ ਛੱਡ ਦੇ ਇਹਨਾਂ ਨੂੰ, ਮਾਫ ਲੈ, ਮਾਫੀ ਮੰਗਦੇ ਆ। ਪੈ ਉਹਦੇ ਮੰਮਾ ਨੇ ਮਾਫੀ ਮੰਗਣ ਲੱਗ ਗਏ ਜੀ ਉਹਨਾਂ ਸਰ ਦੇ ਸਾਹਮਣੇ, ਸੁਰਜੀ ਸਾਹਿਬ ਦੇ।
ਉਹਨਾਂ ਦੇ ਖਿਲਾਫ ਪੰਜ ਪੰਜ ਛੇ ਛੇ ਸਰ ਕੇ- ਅ, ਕੇਸ ਦਰਜ ਹੈ। ਮੈਨੂੰ ਸਮਝ ਨਹੀਂ ਆਉਂਦੀ ਸਰ ਬਾਹਰ ਕਿੱਦਾਂ ਆ ਜਾਂਦੇ ਆ, ਮਿੰਟ 'ਚ ਸਰ ਬਾਹਰ ਆ ਜਾਂਦੇ ਆ। ਬਾਹਰ ਆਉਣ ਤੋਂ ਬਾਅਦ ਵੀ ਸਰ ਵਾਰਦਾਤਾਂ ਕਰਨ ਲੱਗ ਜਾਂਦੇ ਆ। ਉਹਨਾਂ ਨੂੰ ਕਿਸੇ ਚੀਜ਼ ਦਾ ਖੌਫ ਹੀ ਨਹੀਂ ਹੈ ਨਾ, ਨਸ਼ੇ 'ਚ ਡੁੱਬੇ ਹੁੰਦੇ ਆ ਸਰ। ਨਸ਼ੇ ਦੇ ਵਿੱਚ ਅਗਲੇ ਕਿਸੇ ਨੂੰ ਵੀ ਕੁਝ ਵੀ ਮਾਰ ਦਿੰਦੇ ਆ, ਉਹਨਾਂ ਨੂੰ ਕੁਝ ਹੋਸ਼ ਨਹੀਂ ਹੁੰਦੀ ਜੀ।
ਔਰ ਟੋਟਲ ਕਿੰਨੇ ਜਣੇ ਸੀਗੇ ਤੇ ਕਿੰਨੇ ਫ- ਕਹਿੰਦੇ ਦੋ ਫੜੇ ਗਏ ਆ?
ਸਰ ਤਿੰਨ ਜਾਣੇ ਸੀ, ਤਿੰਨ ਦੇ ਵਿੱਚੋਂ ਦੋ ਸਰਦਾਰ ਸੀ, ਇੱਕ ਮੋਨਾ ਸੀਗਾ ਸਰ। ਦੋ ਸਰਦਾਰ ਜਿਹੜੇ ਦੋ ਬੰਦੇ ਫੜੇ ਗਏ ਹੈ, ਉਹਦੇ ਵਿੱਚ ਇੱਕ ਸਰਦਾਰ ਇੱਕ ਮੋਨਾ ਫੜੇ ਗਏ। ਜਿਹੜਾ ਮੋਨਾ ਸੀਗਾ ਉਹਨੇ ਵੀ ਸਰ ਪੱਗ ਬੰਨੀ ਹੋਈ ਸੀਗੀ ਸਰ। ਆਪਣੇ ਰੂਪ ਚੇਂਜ ਕਰਦੇ ਰਹਿੰਦੇ ਆ ਸਰ, ਇਹ ਤਾਂ ਮਿੰਟ ਤੋਂ ਮਿੰਟ ਆਪਣੇ ਰੂਪ ਚੇਂਜ ਕਰਦੇ ਰਹਿੰਦੇ ਆ। ਸਰਦਾਰ ਮੋ- ਮੋਨਾ ਬਣ ਗਿਆ ਜੀ, ਦਾੜੀ ਕਟਾ ਲਈ, ਇਹ ਕਰ ਲਈ ਕਿ ਅਸੀਂ ਫੜੇ ਨਾ ਜਾਏ, ਰੂਪ ਚੇਂਜ ਕਰਦੇ ਰਹਿੰਦੇ ਆਪਣੇ ਆਪਣੇ।
ਤੇ ਤੁਸੀਂ ਦੇਖ ਲਿਆ ਜਿਸ ਤਰੀਕੇ ਦੇ ਨਾਲ ਜਿਹੜੀ ਆ ਵਾਰਦਾਤ ਹੋਈ ਹੈ ਤੇ ਉਸ ਤੋਂ ਬਾਅਦ ਥਾਣੇ ਦੇ ਅੰਦਰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਕਿਤੇ ਨਾ ਕਿਤੇ ਇੰਜ ਜਾਪਦਾ ਹੈ ਕਿ ਉਹਨਾਂ ਨੂੰ ਕੋਈ ਪੁਲਿਸ ਦਾ, ਜਿਹੜੇ ਲੁੱਟ ਖੋਹ ਕਰਨ ਵਾਲੇ, ਉਹਨਾਂ ਨੂੰ ਕੋਈ ਵੀ ਪੁਲਿਸ ਦਾ ਖੌਫ ਨਹੀਂ ਹੈਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.